ਮੈਂ ਹੋ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘਰ ਛੱਡ ਛੱਡ ਕੇ ਨਾ ਪਜੇ ਤੇ ਫਿਰ ਮੈਂ ਵੀ ਐਸਐਚਓ ਨਹੀਂ ਆਵਾਂ ਜੀਰੇ ਦਾ ਆ ਧਾਕੜ ਐਸਐਚਓ ਨੇ ਥਾਣੇ ਦੀ ਹੱਦਬੰਦੀ ਅੰਦਰ ਆਉਂਦੇ ਪਿੰਡ ਵਿੱਚ ਪਹੁੰਚ ਕੇ ਨਸ਼ਾ ਤਸਕਰਾਂ ਨੂੰ ਸਿੱਧੀ ਵਾਰਨਿੰਗ ਦਿੱਤੀ ਹੈ ਜੀ ਹਾਂ ਦੱਸ ਦਈਏ ਕਿ ਫਰੋਜਪੁਰ ਪੁਲਿਸ ਦਾ ਆ ਧਾਕੜ ਐਸਐਚਓ ਹਰਿੰਦਰ ਸਿੰਘ ਜਮੇਲੀ ਜੋ ਸਦਰ ਥਾਣਾ ਜੀਰਾ ਵਿਖੇ ਤਾਇਨਾਤ ਹੈ ਦਰਅਸਲ ਥਾਣੇ ਦੇ ਅਧੀਨ ਆਉਂਦੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਸੀ ਜਿਸ ਦੇ ਦੌਰਾਨ ਐਸ ਐਚਓ ਪੁਲਿਸ ਪਾਰਟੀ ਸਮੇਤ ਉਸ ਪਿੰਡ ਦੇ ਵਿੱਚ ਪਹੁੰਚਦਾ ਐ ਐਸ ਐਚਓ ਨੇ ਨਸ਼ਾ ਤਸਕਰਾਂ ਨੂੰ ਕਿਹਾ ਕਿ ਮੈਂ ਕਮਰ ਕਸਾ ਕਰਕੇ ਆਇਆ ਤਿਆਰੀ ਰੱਖਿਓ ਜੇਕਰ ਤੁਸੀਂ ਘਰ ਛੱਡ ਛੱਡ ਨਾ ਭੱਜੇ ਤਾਂ ਮੈਂ ਵੀ ਐਸ ਐਚਓ ਨਹੀਂ ਆ ਐਸ ਐਚਓ ਨੇ ਇਹ ਵੀ ਕਿਹਾ ਕਿ ਮੈਂ ਜਦ ਵੀ ਨਸ਼ਾ ਤਸਕਰਾਂ ਤੇ ਕਾਰਵਾਈ ਕਰਦਾ ਹਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਵਾਰਨਿੰਗ ਦਿੰਨਾ ਸੋ ਸਭ ਤੋਂ ਪਹਿਲਾਂ ਦੇਖੋ ਤੁਸੀਂ ਪੂਰੀ ਵੀਡੀਓ ਤੁਹਾਨੂੰ ਇਸ ਐਸ ਐਚਓ ਦਾ ਆ ਅੰਦਾਜ਼ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਹੁਣ ਤੁਸੀਂ ਤਿਆਰੀ ਰੱਖਿਓ ਜੇ ਤੁਸੀਂ ਘੱਲ ਛੱਡ ਛੱਡ ਕੇ ਨਾ ਪੱਜੇ ਤੇ ਫਿਰ ਮੈਂ ਵੀ ਐਸਚ ਹੋਣੀ ਆਵਾਂ ਜੀਰੇ ਦਾ ਅੱਜ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਆਪਦੀ ਤਿਆਰੀ ਕਰ ਲਓ 15 ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਕਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ ਹਮੇਸ਼ਾ ਮੇਰੀ ਆਤ ਮਾਂ ਦੀ ਆਤ ਤੋਂ ਮਰਬੂਰ ਆ ਪਹਿਲਾਂ ਮੈਂ ਆ ਕੇ ਦੱਸਦਾ ਔਰ ਤਿਆਰੀ ਕਰ ਲੋ ਆਪਦੀ ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ ਜਿਹੜੇ ਛੋਟੇ ਛੋਟੇ ਬੱਚੇ ਜਿੰਨਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵਿੱਚ ਨਸਤੇ ਉਹ ਜਨਾਨੀਆਂ ਵੀ ਤਿਆਰ ਰੱਖਣ ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਅੱਜ ਤੋਂ ਆਦੀ ਤਿਆਰੀ ਕਰ ਲਓ ਮੈਂ ਆਤਾ ਕਬਰਾਂ ਕਬਰ ਕਸ ਲਿਆ ਸਭ ਤੋਂ ਪਹਿਲਾਂ ਮੈਂ ਸਪੈਨ ਨੂੰ ਅੱਜ ਡਾਉਟ ਕਰਦਾ ਇਸ ਪੈਨ ਨੂੰ ਮੈਂ ਨਸ਼ਾ ਮੁਕਤ ਕਰਨਾ ਸੋ ਅੱਜ ਮੈਂ ਫਿਰ ਦੁਬਾਰੇ ਬੇਨਤੀ ਕਰਦਾ ਜੋ ਵੀ ਅੱਜ ਤੋਂ ਪਹਿਲਾਂ ਗਲਤ